ਦੋਸਤੋ, ਤੁਸੀਂ ਕਦੇ ਸੋਚਿਆ ਹੈ ਕਿ JCB ਦਾ ਰੰਗ ਪੀਲਾ ਕਿਉਂ ਹੁੰਦਾ ਹੈ? ਇਸ ਦਾ ਕੀ ਕਾਰਨ ਹੈ ਕਿ ਕਦੇ ਵੀ JCB ਕਿਸੇ ਹੋਰ ਰੰਗ ਵਿੱਚ ਨਹੀਂ ਬਣਾਈ ਗਈ?
और अगर तुम लोग नए हो तो सब्सक्राइब करो, वो जो लाल वाला बटन है उस पर फूट फेंक के मारो या फिर मोमबत्ती, मुझे नहीं पता, बस क्लिक हो जाना चाहिए।
ਦੋਸਤੋ, JCB ਨਾਲ ਖੁਦਾਈ ਕੀਤੀ ਜਾਂਦੀ ਹੈ। ਦੋਸਤੋ, JCB ਨਾਲ ਕਈ ਚੀਜ਼ਾਂ ਵੀ ਤੋੜੀਆਂ ਜਾਂਦੀਆਂ ਹਨ। ਤੁਸੀਂ ਵੀ ਆਪਣੇ ਪਿੰਡਾਂ ਜਾਂ ਕਸਬਿਆਂ ਵਿੱਚ ਕਈ ਵਾਰ ਅਜਿਹਾ ਹੁੰਦਾ ਦੇਖਿਆ ਹੋਵੇਗਾ।
ਨਹੀਂ।
JCB Bharat ਵਿੱਚ ਇੰਨਾ ਮਸ਼ਹੂਰ ਹੈ ਕਿ ਯੂਪੀ ਦੀਆਂ ਵਿਧਾਨ ਸਭਾ ਚੋਣਾਂ ਵਿੱਚ ਵੀ ਇਸ ਦੀ ਵਰਤੋਂ ਬਹੁਤ ਜ਼ਿਆਦਾ ਕੀਤੀ ਗਈ ਸੀ। ਕੀ ਤੁਸੀਂ ਕਦੇ ਸੋਚਿਆ ਹੈ ਕਿ JCB ਦਾ ਰੰਗ ਪੀਲਾ ਕਿਉਂ ਹੁੰਦਾ ਹੈ? ਇਸ ਦਾ ਕੀ ਕਾਰਨ ਹੈ ਕਿ ਕਦੇ ਵੀ JCB ਕਿਸੇ ਹੋਰ ਰੰਗ ਵਿੱਚ ਨਹੀਂ ਬਣਾਈ ਗਈ? ਦੋਸਤੋ, JCB ਦਾ ਰੰਗ ਪੀਲਾ ਹੁੰਦਾ ਹੈ, ਪਰ ਇਹ ਹਮੇਸ਼ਾ ਪੀਲਾ ਨਹੀਂ ਸੀ। ਪਹਿਲਾਂ ਇਸ 'ਤੇ ਹੋਰ ਰੰਗ ਵੀ ਲਗਾਏ ਗਏ ਸਨ। ਜਦੋਂ ਇਹ 50 ਦੇ ਦਹਾਕੇ ਵਿੱਚ ਤਿਆਰ ਕੀਤਾ ਗਿਆ ਸੀ ਤਾਂ ਇਸ ਨੂੰ ਲਾਲ ਅਤੇ ਚਿੱਟੇ ਰੰਗ ਵਿੱਚ ਪੇਂਟ ਕੀਤਾ ਗਿਆ ਸੀ, ਪਰ ਇਹਨਾਂ ਰੰਗਾਂ ਨੂੰ ਲੈ ਕੇ ਬਹਿਸ ਚੱਲ ਰਹੀ ਸੀ ਕਿ ਇਹ ਵਿਗਿਆਨਿਕ ਦ੍ਰਿਸ਼ਟੀਕੋਣ ਤੋਂ ਸਹੀ ਸਾਬਤ ਨਹੀਂ ਹੋ ਰਹੇ। ਇਸ ਲਈ ਇਹਨਾਂ ਦਾ ਰੰਗ ਬਦਲਣ ਦੇ ਬਾਰੇ ਵਿਚਾਰ ਕੀਤਾ ਗਿਆ। ਕਾਫੀ ਬਹਿਸ ਤੋਂ ਬਾਅਦ JCB ਅਤੇ ਬੁਲਡੋਜ਼ਰ ਲਈ ਪੀਲਾ ਰੰਗ ਚੁਣਿਆ ਗਿਆ। ਹੁਣ ਸਵਾਲ ਇਹ ਪੈਦਾ ਹੁੰਦਾ ਹੈ ਕਿ JCB ਅਤੇ ਬੁਲਡੋਜ਼ਰ ਲਈ ਪੀਲਾ ਰੰਗ ਕਿਉਂ ਚੁਣਿਆ ਗਿਆ? ਅਸਲ ਵਿੱਚ ਪੀਲਾ ਰੰਗ ਵਪਾਰਕ ਉਸਾਰੀ ਦਾ ਪ੍ਰਤੀਕ ਹੈ। ਇਸ ਰੰਗ ਨੂੰ ਰੱਖਣ ਦਾ ਸਭ ਤੋਂ ਵੱਡਾ ਕਾਰਨ ਇਹ ਦੱਸਿਆ ਗਿਆ ਸੀ ਕਿ ਇਹ ਪੀਲਾ ਰੰਗ ਚਮਕਦਾਰ ਹੁੰਦਾ ਹੈ ਅਤੇ ਅਜਿਹਾ ਰੰਗ ਕਿਸੇ ਵੀ ਉਸਾਰੀ ਵਾਲੀ ਥਾਂ 'ਤੇ ਵਰਤਿਆ ਜਾਣਾ ਚਾਹੀਦਾ ਹੈ ਜਿਸ ਨੂੰ ਦੂਰੋਂ ਦੇਖਿਆ ਜਾ ਸਕੇ। ਇਸੇ ਲਈ JCB ਨੂੰ ਪੀਲੇ ਰੰਗ ਦਿੱਤਾ ਗਿਆ ਹੈ। ਦੋਸਤੋ, ਮਸ਼ੀਨ ਦਾ ਪੂਰਾ ਰੂਪ ਜਿਸ ਨੂੰ ਤੁਸੀਂ JCB ਵਜੋਂ ਜਾਣਦੇ ਹੋ, ਦੋਸਤੋ, ਇਸ ਦਾ ਪੂਰਾ ਨਾਮ ਜੋਸਫ ਸੀਰੀਅਲ ਬੈਮਫੋਰਡ ਹੈ। ਇੱਕ ਪਾਸੇ ਇਹ ਢਾਉਣ ਅਤੇ ਪੱਟਣ ਦਾ ਕੰਮ ਕਰਦਾ ਹੈ, ਉੱਥੇ ਹੀ ਦੂਜੇ ਪਾਸੇ ਇਸ ਨੂੰ ਕਿਸੇ ਵੀ ਵਾਹਨ ਦੀ ਤਰ੍ਹਾਂ ਸੜਕ 'ਤੇ ਵੀ ਚਲਾਇਆ ਜਾ ਸਕਦਾ ਹੈ।